ਪੰਜਾਬ ਦੇ ਵਿੱਚ ਰਾਸ਼ਨ ਕਾਰਡਾਂ ਦਾ ਜਿਹੜਾ ਮੁੱਦਾ ਬਹੁਤ ਗੰਭੀਰ ਰੂਪ ਧਾਰਨ ਕਰਦਾ ਜਾ ਰਿਹਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕਰਨੀ ਪਈ ਤੇ ਜਿਹੜੀਆਂ ਗੱਲਾਂ ਸੀ ਉਹ ਲੋਕਾਂ ਸਾਹਮਣੇ ਰੱਖਣੀਆਂ ਪਈਆਂ। ਮੁੱਦਾ ਕੀ ਹੈ ਜੀ? ਅਸਲ ਦੇ ਵਿੱਚ ਸੱਚ ਜਾਣਨਾ ਵੀ ਜ਼ਰੂਰੀ ਹੈ ਤੇ ਤਰਕ ਸੰਗਤ, ਨਿਆਂ ਸੰਗਤ ਗੱਲਾਂ ਕਰਨੀਆਂ ਵੀ ਜ਼ਰੂਰੀ ਹੈ। ਕੱਲੀਆਂ ਪੋਲੀਟੀਕਲ ਗੱਲਾਂ ਕਰਕੇ ਵੋਟ ਦੇ ਲਈ ਸਿਰਫ ਰਾਜਨੀਤੀ ਕਰਨੀ ਜਾਂ ਵੋਟ ਬੈਂਕ ਦੀ ਖਾਤਰ ਆਪਾਂ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣੀ, ਉਹ ਐਡੀ ਇੱਕ ਵਧੀਆ ਗੱਲ ਨਹੀਂ ਹੁੰਦੀ। ਸੱਚ ਦਾ ਜ਼ਰੂਰ ਪਤਾ ਹੋਣਾ ਚਾਹੀਦਾ। ਗੱਲ ਕੀ ਹੈ ਜੀ, ਪੰਜਾਬ ਜਿਹੜਾ ਹੈਗਾ, ਜਿਹੜਾ according to central government data ਜਿਹੜਾ ਹੈ, ਉਹਦੇ ਮੁਤਾਬਕ 1.53 ਕਰੋੜ ਜਿਹੜੇ ਪੰਜਾਬ ਦੇ ਰਾਸ਼ਨ ਕਾਰਡ ਧਾਰਕ ਹੈਗੇ ਆ, ਜਾਣੀ ਕਿ ਅੱਧੇ ਲੋਕ। ਪੰਜਾਬ ਦੀ ਆਬਾਦੀ 3 ਕੁ ਕਰੋੜ ਦੇ ਆਸੇ-ਪਾਸੇ ਮੰਨੀ ਜਾਂਦੀ ਹੈ ਤੇ 1.5 ਕਰੋੜ ਜਿਹੜੇ ਲੋਕ ਆ ਉਹ ਪੰਜਾਬ ਦੇ ਵਿੱਚ ਰਾਸ਼ਨ ਲੈ ਰਹੇ ਆ। ਪੰਜਾਬ ਦੇ ਵਿੱਚ ਇੱਕ ਉਹ ਸਟੇਟ ਜਿਹੜੀ ਅਮੀਰ ਮੰਨੀ ਜਾਂਦੀ ਆ, ਇੱਕ ਉਹ ਸਟੇਟ ਜਿਹੜੀ ਫਖਰ ਕਰਦੀ ਹੈ ਕਿ ਮੈਂ ਦੇਸ਼ ਦੇ ਜਿਹੜੇ ਭੰਡਾਰ ਆ ਉਹ ਭਰਦੀ ਆ, ਇੱਕ ਉਹ ਸਟੇਟ ਜਿਹਦਾ ਪੂਰੇ ਵਿਸ਼ਵ ਦੇ ਵਿੱਚ ਨਾਂ ਕਿ ਤਕੜੇ ਲੋਕ ਰਹਿੰਦੇ ਆ, ਉਹ ਸਟੇਟ ਜਿਹਦੇ ਬਹੁਤ ਜ਼ਿਆਦਾ ਲੋਕ ਬਾਹਰ ਗਏ ਹੋਏ ਆ, ਉਹ ਸਟੇਟ ਜਿਹਦੇ ਲੋਕਾਂ ਕੋਲੇ ਚੰਗੇ ਬਿਜ਼ਨਸ ਹੈਗੇ ਆ, ਉਹਦੀ ਅੱਧੀ ਆਬਾਦੀ, ਅੱਧੇ ਘਰ, ਅੱਧੀ ਵਸੋਂ ਰਾਸ਼ਨ ਕਾਰਡ ਧਾਰਕ ਹੈ। ਇਹ ਆਪਣੇ ਆਪ ਦੇ ਵਿੱਚ ਵੀ ਇੱਕ ਸ਼ਰਮ ਵਾਲੀ ਗੱਲ ਹੈ। ਕੋਈ ਇਹਦੇ ਵਿੱਚ ਪੁਰਾਣੀਆਂ ਸਰਕਾਰਾਂ ਦੀਆਂ ਜਿਹੜੀਆਂ ਗਲਤੀਆਂ ਹੈਗੀਆਂ ਉਹ ਸਾਹਮਣੇ ਆ ਰਹੀਆਂ ਕਿ ਸਿਰਫ ਵੋਟਾਂ ਦੀ ਖਾਤਰ ਕਾਰਡ ਬਣਾਈ ਗਏ। ਤੇ ਲੋਕਾਂ ਲਈ ਮੈਂ ਕਹਾਂਗਾ ਕਿ ਲੋਕ ਵੀ ਬਹੁਤੇ ਚੰਗੇ ਨਹੀਂ ਨੇ। ਜਿਹੜੇ ਲੋਕ 2 ਰੁਪਏ ਦੀ ਕਣਕ ਪਿੱਛੇ ਆਪਣਾ ਆਪ ਜ਼ਮੀਰ ਵੇਚ ਦਿੰਦੇ ਨੇ, ਆਪਦੇ 10 ਕਿੱਲੇ ਲੁਕੋ ਲੈਂਦੇ ਨੇ, ਆਪਦੇ 15-20 ਕਿੱਲੇ ਹੋਣ ਤਾਂ ਉਹ ਲੁਕੋ ਲੈਂਦੇ ਆ, ਗੱਡੀਆਂ ਲੁਕਾਉਣ ਤੱਕ ਜਾਂਦੇ ਆ, ਕਿਸੇ ਹੋਰ ਘਰੇ ਲਾ ਕੇ ਆਉਂਦੇ ਆ, ਮੋਟਰਸਾਈਕਲ ਤੱਕ ਲੁਕਾਉਣ ਦੀ ਕੋਸ਼ਿਸ਼ ਕਰਦੇ ਆ। ਜੇ ਏਸੀ ਲੱਗਿਆ ਹੋਵੇ ਤਾਂ ਕਹਿੰਦੇ ਆ ਵੀ ਜਿਹੜਾ ਲੋਕਲ ਅਧਿਕਾਰੀ ਚੈੱਕ ਕਰਨ ਆਇਆ ਵੀ ਦੱਸ ਤੂੰ ਕੀ ਲੈਣਾ। ਇਸ ਤਰ੍ਹਾਂ ਦੀਆਂ ਕਾਰਵਾਈਆਂ ਤੇ ਰਾਸ਼ਨ ਕਾਰਡ ਬਣ ਜਾਂਦੇ। ਹੁਣ ਜਿਹੜੇ ਰਾਸ਼ਨ ਕਾਰਡ ਕੱਟੇ ਜਾ ਰਹੇ ਆ, 23 ਲੱਖ ਰਾਸ਼ਨ ਕਾਰਡ ਤਾਂ ਜਿਹੜੀ KYC ਹੋ ਰਹੀ ਹੈ ਉਹਦੇ ਵਿੱਚ ਸਾਹਮਣੇ ਆ ਗਏ, ਜਾਅਲੀ ਸੀ। ਪਿਛਲੇ ਲੰਮੇ ਸਮਿਆਂ ਦੇ ਵਿੱਚ ਕੁਝ ਲੋਕਾਂ ਦੀਆਂ ਮੌਤਾਂ ਹੋਈਆਂ, ਫਿਰ ਕੁੜੀਆਂ ਇੱਧਰ ਉੱਧਰ ਵਿਆਹੀਆਂ ਗਈਆਂ ਤੇ ਉਹਦੇ ਨਾਲ ਉਹਨਾਂ ਦੇ ਜਿਹੜੇ ਰਾਸ਼ਨ ਮਿਲ ਰਿਹਾ ਸੀਗਾ। ਹੁਣ 23 ਲੱਖ ਦਾ ਡਾਟਾ ਸਾਹਮਣੇ ਆਇਆ, ਉਹ ਤਾਂ ਕੱਟਿਆ ਹੀ ਜਾਣਾ ਨਾ। ਤੇ ਜੇ ਅਸੀਂ ਕਹੀਏ ਵੀ 23 ਲੱਖ ਵੀ ਦਵਾਵਾਂਗੇ ਤਾਂ ਫਿਰ ਇਹ ਤਰਕ ਸੰਗਤ ਗੱਲ ਥੋੜ੍ਹਾ ਹੋਈ ਹੈ, ਨਿਆਂ ਸੰਗਤ ਗੱਲ ਥੋੜ੍ਹਾ ਹੋਈ ਹੈ। ਕੀ ਜਸਟਿਸ ਹੈ ਇਸ ਦੇ ਵਿੱਚ ਵੀ ਸਰਕਾਰ ਦਾ ਜਿਹੜਾ ਆਪਣਾ ਟੈਕਸ ਦਾ ਜਿਹੜਾ ਪੈਸਾ ਹੈ ਉਹ ਆਪਾਂ ਉਹਨਾਂ ਲੋਕਾਂ ਤੇ ਹੀ ਲਵਾ ਦਿਆਂਗੇ ਜਿਹੜੇ ਲੋਕ ਸਰਦੇ ਵਰਦੇ ਆ? ਟੈਕਸ ਦਾ ਪੈਸਾ ਤਾਂ ਚੰਗੇ ਥਾਂ ਲੱਗਣਾ ਚਾਹੀਦਾ ਹੈ, ਜਿਹੜੇ ਡਿਜ਼ਰਵ ਕਰਦੇ ਆ ਲੋਕ, ਜਿਹੜੇ ਭੁੱਖੇ ਸੌਂ ਰਹੇ ਆ, ਉਹਨਾਂ ਤੇ ਲੱਗਣਾ ਚਾਹੀਦਾ ਨਾ।
ਹੁਣ ਦੇਖੋ ਵੀ ਸੈਂਟਰ ਕਹਿੰਦੀ 8 ਲੱਖ ਹੋਰ ਕੱਟਣਾ। ਮੈਨੂੰ ਨਹੀਂ ਲੱਗਦਾ ਵੀ 8 ਲੱਖ ਨਾਲ ਸਰੂਗਾ। ਜੇ ਸਹੀ ਸਰਵੇ ਹੋ ਜੇ ਤਾਂ 50 ਲੱਖ ਕਾਰਡ ਹੋਰ ਕੱਟਿਆ ਜਾਊਗਾ, 50 ਲੱਖ। 70-80 ਲੱਖ ਜਿਹੜਾ ਕਾਰਡ ਪੰਜਾਬ 'ਚ ਹੈ, ਜਿਵੇਂ ਦੂਜਾ ਤਾਂ ਨਹੀਂ ਰਹਿੰਦਾ, ਕਰੋੜ ਤੋਂ ਘਟੂਗਾ ਜੇ ਸਹੀ ਸਰਵੇ ਹੋ ਜੇ। ਤਾਂ ਮੈਂ ਚਾਹੁੰਦਾ ਕਿ ਸਹੀ ਸਰਵੇ ਹੋਣਾ ਚਾਹੀਦਾ। ਸਹੀ ਸਰਵੇ ਤੋਂ ਬਾਅਦ ਜਿਹੜੇ ਡਿਜ਼ਰਵ ਨਹੀਂ ਕਰਦੇ ਲੋਕ, ਜਿਹੜੇ ਮਿਆਰ ਹੈਗੇ ਆ ਫੂਡ ਸਿਕਿਉਰਿਟੀ ਐਕਟ ਦੇ, ਉਹਦੇ ਤੇ ਖਰੇ ਨਹੀਂ ਉਤਰਦੇ, ਉਹਨਾਂ ਦੇ ਕੱਟੇ ਜਾਣੇ ਚਾਹੀਦੇ। ਤੇ ਮੈਂ ਇਹ ਵੀ ਕਹਿਣਾ ਕਿ ਭਾਈ ਜਿਹੜੇ ਲੋਕ ਕਟਾਉਣਾ ਚਾਹੁੰਦੇ ਆ, ਉਹ ਸਾਹਮਣੇ ਆਓ, ਮੈਂ ਖੁਦ ਸਨਮਾਨ ਕਰਾਂਗਾ ਉਹਨਾਂ ਦਾ ਤੇ ਕੋਸ਼ਿਸ਼ ਕਰਾਂਗੇ ਕਿ ਪੰਜਾਬ ਸਰਕਾਰ ਤੋਂ ਵੀ ਉਹਨਾਂ ਦਾ ਸਨਮਾਨ ਕਰਾਇਆ ਜਾਵੇ, ਆਪ ਜਿਹੜੀ ਸਕੀਮ, ਆਪ ਦਾ ਕਾਰਡ ਸਰੈਂਡਰ ਕਰਨ ਦੇ ਲਈ। ਅਸੀਂ ਸਿਰਫ ਵੀ ਕਹਿੰਦੇ ਹੁੰਦੇ ਆ ਨਾ ਕਿ ਵੀ ਸਰਕਾਰ ਤੋਂ ਜਿਹੜਾ ਕੁਝ ਮਿਲਦਾ ਜੁੱਤੀ 'ਚ ਪਵਾ ਲਓ, ਹਨਾ, ਵੀ ਸਰਕਾਰ ਤੋਂ ਕੋਈ ਵੀ ਚੀਜ਼ ਆ ਰਹੀ ਹੈ ਲੈ ਲਓ। ਇਹ ਜਿਹੜੀ ਟੈਂਡੈਂਸੀ ਹੈ, ਇਹ ਖਤਮ ਕਰਨੀ ਹੋਊਗੀ। ਸਰਕਾਰ ਦਾ ਜਿਹੜਾ ਟੈਕਸ ਦਾ ਪੈਸਾ ਨਜਾਇਜ਼ ਜਾ ਰਿਹਾ ਹੈ, ਖਰਾਬ ਹੋ ਰਿਹਾ ਹੈ, ਉਹ ਸਹੀ ਪਾਸੇ ਲਵਾਉਣਾ ਹੋਊਗਾ। ਜਿੱਥੇ ਕਿਤੇ ਪ੍ਰੋਬਲਮ ਹੈਗੀ ਹੈ ਸਹੀ ਦੇ ਵਿੱਚ, ਸੜਕਾਂ ਦੀ ਪ੍ਰੋਬਲਮ ਲਾ ਲਓ ਤੁਸੀਂ, ਨਾਲੀਆਂ ਦੀ ਪ੍ਰੋਬਲਮ ਲਾ ਲਓ ਤੁਸੀਂ, ਪੰਜਾਬ ਨੂੰ ਇੱਕ ਚੰਗਾ ਇਨਵੈਸਟਮੈਂਟ, ਚੰਗਾ ਮਾਹੌਲ ਦੇਣ ਦੀ ਗੱਲ ਕਰ ਲਓ ਤੁਸੀਂ। ਇਨਵੈਸਟਮੈਂਟ ਦੀ ਲੋੜ ਹੈਗੀ ਹੈ, ਸਰਕਾਰ ਕੋਲੇ ਪੈਸੇ ਹੋਣ ਤਾਂ ਸਰਕਾਰ ਕਰ ਦੇਗੀ। ਜੇ ਸਰਕਾਰ ਦੇ ਪੈਸੇ ਹੀ ਇਹੋ ਜਿਹੀ ਸਕੀਮਾਂ ਤੇ ਨਿਕਲੇ ਗਏ ਤੇ ਸਰਕਾਰ ਨੇ ਸਾਡੇ ਲਈ ਕੀ ਕਰਨਾ? ਫਿਰ ਅਸੀਂ ਭਾਲਦੇ ਹਾਂ ਬਾਹਰਲੇ ਮੁਲਕਾਂ ਵਾਲੀਆਂ ਸਹੂਲਤਾਂ, ਉਹ ਕਿੱਥੇ ਮਿਲਦੀਆਂ? ਪੈਸਾ ਸਾਰਾ ਅਸੀਂ ਐਂ ਲਵਾਤਾ। ਅਸੀਂ ਅਮੀਰ ਲੋਕ ਖੁਦ ਕਣਕ ਲੈ ਲੈ ਕੇ ਸਰਕਾਰ ਦਾ ਪੈਸਾ ਖਰਾਬ ਕਰੀ ਜਾਂਦੇ ਹਾਂ। ਉਹੀ ਪੈਸਾ ਅਸੀਂ ਚੰਗੇ ਪਾਸੇ ਇਨਵੈਸਟਮੈਂਟ ਤੇ, ਇਨਫਰਾਸਟ੍ਰਕਚਰ ਤੇ ਕਿਉਂ ਨਹੀਂ ਖਰਚ ਕਰਵਾ ਪਾਉਂਦੇ? ਉਧਰ ਹੋਣਾ ਚਾਹੀਦਾ। ਤਾਂ ਸਭ ਤੋਂ ਲਾਸਟ ਤੇ ਇਹੀ ਨਿਕਲਦਾ ਹੈ ਨਤੀਜਾ ਕਿ ਜਿਹੜੇ ਲੋਕ ਡਿਜ਼ਰਵ ਨਹੀਂ ਕਰਦੇ, ਕਣਕ ਨਾ ਲੈਣ, ਉਹਨਾਂ ਦੇ ਕਟਾਏ ਜਾਣੇ ਚਾਹੀਦੇ ਨੇ। ਪੰਜਾਬ ਸਰਕਾਰ ਨੂੰ ਇੱਕ ਪੂਰਾ ਵਾਈਡ ਸਪਰੈਡ ਸਰਵੇ ਕਰਕੇ, ਪੂਰੀ ਨਿਗਾਹ ਰੱਖ ਕੇ, ਬਾਜ਼ ਅੱਖ ਰੱਖ ਕੇ ਉਹ ਕਟਾਉਣੇ ਚਾਹੀਦੇ ਆ ਉਹਨਾਂ ਲੋਕਾਂ ਦੇ ਜਿਹੜੇ ਲੋਕ ਡਿਜ਼ਰਵ ਨਹੀਂ ਕਰਦੇ। ਸਰਕਾਰ ਬਹੁਤ ਸਹੂਲਤਾਂ ਹੋਰ ਦੇਈ ਜਾਂਦੀ ਹੈ। ਇਹ ਐਕਟ ਬਣਿਆ ਸੀ ਉਹ ਜਿਹੜੇ ਲੋਕ ਸ਼ਾਮ ਦੀ ਰੋਟੀ ਨਹੀਂ ਖਾ ਪਾਉਂਦੇ, ਭੁੱਖੇ ਸੌਂਦੇ, ਰਾਤ ਨੂੰ ਨੀਂਦ ਨਹੀਂ ਆਉਂਦੀ, ਉਹਨਾਂ ਵਾਸਤੇ ਬਣਿਆ ਸੀ। ਉਹਨਾਂ ਨੂੰ ਤਾਂ ਮਿਲ ਨਹੀਂ ਰਹੀ। ਬਹੁਤ ਕੇਸ ਹੈਗੇ ਮੇਰੇ ਕੋਲੇ ਇਹੋ ਜਿਹੇ, ਉਹ ਕੇਸ ਤੁਹਾਡੇ ਸਾਹਮਣੇ ਰੱਖਾਂਗਾ, ਜਿਹੜੇ ਲੋਕ ਧੱਕੇ ਖਾ ਰਹੇ ਆ 15-15 ਸਾਲ ਤੋਂ, ਤੇ ਪਰ ਤਕੜੇ ਲੋਕ, ਉਹ ਟਰੈਕਟਰਾਂ ਵਾਲੇ, ਵੱਡੇ ਵੱਡੇ ਟਰੈਕਟਰਾਂ ਵਾਲੇ, 4x4 ਟਰੈਕਟਰਾਂ ਵਾਲੇ, ਉਹ ਸਹੂਲਤਾਂ ਲੈ ਰਹੇ ਆ। ਬਹੁਤ ਬਹੁਤ ਧੰਨਵਾਦ।